ਪਹਿਲਾਂ ਹੀ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੀਆਂ ਮੁਸ਼ਕਲਾਂ ਕਿਤੇ ਨਾ ਕਿਤੇ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਗੁਰਪ੍ਰੀਤ ਸਿੰਘ ਕਤਲਕਾਂਡ ਮਾਮਲੇ ਦੇ ਵਿੱਚ ਹੁਣ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਉੱਤੇ UAPA ਜਿਹੜਾ ਹੈਗਾ ਉਹ ਲਗਾਇਆ ਗਿਆ ਹੈਗਾ। ਮੇਰੇ ਨਾਲ ਇਸ ਸਮੇਂ ਸਰਦਾਰ ਤਰਸੇਮ ਸਿੰਘ, ਜਿਹੜੇ ਕਿ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਉਹ ਮੌਜੂਦ ਨੇ। ਤਾਂ ਪਹਿਲਾਂ ਜਿਹੜਾ ਹੈਗਾ ਇਸ ਖਬਰ ਬਾਰੇ ਤੁਹਾਨੂੰ ਇਸ ਬਾਰੇ ਜਾਣਕਾਰੀ ਮਿਲ ਚੁੱਕੀ, UAPA ਜਿਹੜਾ ਲੱਗਾ ਹੈਗਾ ਹੁਣ ਅੰਮ੍ਰਿਤਪਾਲ ਸਿੰਘ ਦੇ?
ਮੈਨੂੰ ਹੁਣੇ ਹੀ ਰੀਸੈਂਟਲੀ ਹੁਣੇ ਪਤਾ ਲੱਗਾ ਕਿ ਕਿਸੇ ਦਾ ਫੋਨ ਆਇਆ ਸੀਗਾ ਕਿ ਇੱਕ ਗੱਲ ਹੋਈ ਰਾਤੀ, ਤੇ ਅਸੀਂ ਵੀ 11-12 ਵਜੇ ਇੱਥੇ ਘਰ ਪਹੁੰਚੇ ਹਾਂ। ਉਦੋਂ ਤੱਕ ਤੇ ਸਾਨੂੰ ਨਹੀਂ ਕੋਈ ਜਾਣਕਾਰੀ ਨਹੀਂ ਸੀ, ਲੇਕਿਨ ਸਵੇਰੇ ਸਵੇਰੇ ਤੁਹਾਡੇ ਪੱਤਰਕਾਰਾਂ ਦੇ ਥਰੂ ਪਤਾ ਲੱਗਾ ਕਿ ਇਹ UAPA ਲਾ ਦਿੱਤਾ ਗਿਆ। ਤੇ ਮੇਰੇ ਖਿਆਲ ਹੈ ਕਿ ਸਾਨੂੰ ਪਹਿਲਾਂ ਵੀ ਮਹਿਸੂਸ ਹੋ ਰਿਹਾ ਸੀ ਕਿ ਜੋ ਅਸੀਂ ਮਾਘੀ ਮੇਲੇ ਤੇ ਇੱਕ ਨਵੀਂ ਪਾਰਟੀ ਦਾ ਗਠਨ ਕਰਨ ਜਾ ਰਹੇ ਹਾਂ, ਤੇ ਉਹ ਤੋਂ ਬਹੁਤ ਲੋਕਾਂ ਨੂੰ ਤਕਲੀਫ ਸੀਗੀ, ਤੇ ਇਹ ਚੀਜ਼ਾਂ ਸ਼ਾਇਦ ਇਹੋ ਜਿਹੀਆਂ ਚੀਜ਼ਾਂ ਹੋਰ ਹੱਥ ਕੰਡੇ ਅਪਣਾਏ ਜਾ ਸਕਦੇ ਆ। ਤੇ ਮੇਰੇ ਖਿਆਲ ਉਹ ਸਾਡੀ ਜਿਹੜੀ ਆ ਜੋ ਸਾਡਾ ਅੰਦੇਸ਼ਾ ਸੀ ਉਹ ਪੂਰਾ ਸੱਚ ਹੋ ਰਿਹਾ ਕਿ ਆਉਣ ਵਾਲੇ ਸਮੇਂ 'ਚ ਸ਼ਾਇਦ ਹੋਰ ਵੀ ਕੋਈ ਇਹੋ ਜਿਹੇ ਹਮਲੇ ਕੀਤੇ ਜਾ ਸਕਦੇ ਆ ਕਿ ਜਿਹੜਾ ਉਹਨਾਂ ਨੂੰ ਬਦਨਾਮ ਕਰਨ ਦੀ ਜਾਂ ਉਹਨਾਂ ਨੂੰ ਲੋਕਾਂ ਦੇ ਵਿੱਚ ਉਹਦਾ ਜਿਹੜਾ ਇਮੇਜ ਹੈ ਜਿਹੜਾ ਉਹ ਗਲਤ, ਕਿ ਸਰਕਾਰ ਡਰੀ ਹੋਈ ਹੈ ਕਿ ਇੱਕ ਲੋਕ ਉਹ ਸਮਰਥਨ ਉਹਦੇ ਨਾਲ ਆ, ਤੇ ਲੋਕਾਂ ਨੇ ਇੱਕ ਮਤਲਬ ਉਹਨਾਂ ਨੂੰ ਜਿਤਾ ਕੇ ਵੀ ਦਿਖਾ ਦਿੱਤਾ, ਤੇ ਕੁਛ ਧਿਰਾਂ ਆਪਣੀਆਂ ਨੂੰ ਵੀ ਪਤਾ ਨਹੀਂ ਕਿ ਇੰਨਾ ਡਰ ਖੌਫ ਪਿਆ ਹੋਇਆ ਕਿ ਉਹ ਸਰਕਾਰ ਦੀ ਹਾਂ 'ਚ ਹਾਂ ਮਿਲਾਈ ਜਾ ਰਹੀਆਂ ਕਿ ਠੀਕ ਹੈ, ਕਿ ਇਹ ਨਹੀਂ ਕਿ ਆਉਣ ਵਾਲੇ ਸਮੇਂ 'ਚ ਇਹਦਾ ਜਿਹੜਾ ਖਮਿਆਜਾ ਵਾ ਸਾਡੇ ਸਾਰੇ ਪੰਜਾਬ ਵਾਸੀਆਂ ਪਹਿਲਾਂ ਵੀ ਬੜਾ ਭੁਗਤਿਆ ਕਿ ਇਹ ਜੋ ਪਹਿਲਾਂ ਵੀ ਸਾਡੇ ਲੋਕਾਂ ਨੇ ਖਾੜਕੂਵਾਦ ਦੇ ਟਾਈਮ ਤੇ ਬਹੁਤ NSA ਕੀ ਹੋਰ ਕਈ ਜੋ ਆਪਾਂ ਇਹੋ ਜਿਹੇ ਕੇਸਾਂ 'ਚ ਬਹੁਤ ਵੱਡੇ ਵੱਡੀਆਂ ਮੁਸ਼ਕਲ ਤੇ, ਪਰ ਮੇਰਾ ਖਿਆਲ ਹੈ ਕਿ ਇਹ ਚੀਜ਼ ਨੂੰ ਸਾਰੇ ਜੋ ਮਨੁੱਖੀ ਅਧਿਕਾਰਾਂ ਦਾ ਸਨਮਾਨ ਕਰਨ ਵਾਲੇ ਲੋਕ ਆ, ਉਹਨਾਂ ਸਾਰਿਆਂ ਨੂੰ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਕਿ ਇਹ ਆਉਣ ਵਾਲੇ ਸਮੇਂ ਲਈ ਇੱਕ ਗਲਤ ਪਿਰਤ ਪੈ ਰਹੀ ਆ, ਤੇ ਉਹਨੂੰ ਸਾਰਿਆਂ ਨੂੰ ਰਲ ਕੇ ਰੋਕਣ ਦੀ ਲੋੜ ਆ। ਬਾਕੀ ਚਲੋ ਅਸੀਂ ਆਪਣਾ ਕੰਮ ਕਰਦੇ ਜਾਵਾਂਗੇ। ਠੀਕ ਹੈ, ਸਰਕਾਰ ਜੋ ਵੀ ਇਹ ਧੱਕੇਸ਼ਾਹੀ ਕਰ ਰਹੀ ਆ, ਉਹਨੂੰ ਅਸੀਂ ਤੇ ਰੋਕ ਨਹੀਂ ਸਕਦੇ। ਅਸੀਂ ਤੇ ਲੋਕਾਂ ਦੀ ਰਾਏ ਨਾਲ ਹੀ ਇਹ ਅੱਗੇ ਵਧ ਰਹੇ ਹਾਂ। ਅਸੀਂ ਕੋਈ ਇਹ ਚੀਜ਼ ਹੈ ਕਿ ਸਾਡਾ ਕੋਈ ਆਪਣਾ ਪਰਸਨਲ ਇਹਦੇ 'ਚ ਕੋਈ ਬੈਨੀਫਿਟ ਨਹੀਂ ਗਾ, ਤੇ ਅਸੀਂ ਇਸ ਕਰਕੇ ਸਰਕਾਰ ਵੀ ਡਰੀ ਹੋਈ ਹੈ, ਤੇ ਮੇਰੇ ਖਿਆਲ ਕਿ ਸਾਡੇ ਵਿਰੋਧੀ ਵੀ ਜਿਹੜੇ ਆ ਨਾ ਉਹ ਵੀ ਡਰੇ ਹੋਏ ਆ ਕਿ ਸ਼ਾਇਦ ਇਹ ਇੱਦਾਂ ਕਰਕੇ ਅਸੀਂ ਇਹਨਾਂ ਨੂੰ ਘਰ ਬਿਠਾ ਦਾਂਗੇ, ਪਰ ਅਸੀਂ ਆਪਣੇ ਚਾਲੇ ਚੱਲਦੇ ਰਵਾਂਗੇ, ਕਿਉਂਕਿ ਇਹ ਗੁਰੂ ਮਹਾਰਾਜ ਨੇ ਸਾਨੂੰ ਹੱਕ ਸੱਚ ਲਈ ਲੜਨਾ ਸਿਖਾਇਆ ਤੇ ਅਸੀਂ ਲੜਦੇ ਰਵਾਂਗੇ।
ਕੋਈ ਹੁਣ ਤੱਕ ਲੀਗਲ ਟੀਮ ਨਾਲ ਵੀ ਗੱਲਬਾਤ ਹੋਈ ਤੁਹਾਡੀ?
ਨਹੀਂ, ਅਜੇ ਮੈਂ ਤੇ ਫਸਟ ਟਾਈਮ ਤੁਹਾਡੇ ਕੋਲ ਹੀ ਸੁਣਿਆ, ਤੇ ਉਹਦਾ ਤੁਸੀਂ ਸਾਨੂੰ ਮਿਲਿਆ, ਜੇ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ। ਇਹ ਮੇਰੇ ਖਿਆਲ ਹੈ ਕਿ ਸਾਨੂੰ ਇਹੋ ਹੀ ਖਦਸ਼ਾ ਹੈ ਕਿ ਸਾਨੂੰ ਪਾਰਟੀ ਬਣਾਉਣ ਤੋਂ ਜੋ ਲੋਕ ਰਾਏ ਦੇ ਸਾਡੇ ਨਾਲ ਜੁੜ ਰਹੇ ਬਹੁਤ ਵੱਡੀ ਤਾਦਾਦ 'ਚ ਲੋਕ, ਉਹਨਾਂ ਤੋਂ ਇਹ ਘਬਰਾ ਕੇ ਸਾਰਾ ਕੁਝ ਇਹ ਕੀਤਾ ਜਾ ਰਿਹਾ।
ਪਹਿਲਾਂ ਹੀ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੀਆਂ ਮੁਸ਼ਕਲਾਂ ਕਿਤੇ ਨਾ ਕਿਤੇ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਗੁਰਪ੍ਰੀਤ ਸਿੰਘ ਕਤਲਕਾਂਡ ਮਾਮਲੇ ਦੇ ਵਿੱਚ ਹੁਣ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਉੱਤੇ UAPA ਜਿਹੜਾ ਹੈਗਾ ਉਹ ਲਗਾਇਆ ਗਿਆ ਹੈਗਾ। ਮੇਰੇ ਨਾਲ ਇਸ ਸਮੇਂ ਸਰਦਾਰ ਤਰਸੇਮ ਸਿੰਘ, ਜਿਹੜੇ ਕਿ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਉਹ ਮੌਜੂਦ ਨੇ। ਤਾਂ ਪਹਿਲਾਂ ਜਿਹੜਾ ਹੈਗਾ ਇਸ ਖਬਰ ਬਾਰੇ ਤੁਹਾਨੂੰ ਇਸ ਬਾਰੇ ਜਾਣਕਾਰੀ ਮਿਲ ਚੁੱਕੀ, UAPA ਜਿਹੜਾ ਲੱਗਾ ਹੈਗਾ ਹੁਣ ਅੰਮ੍ਰਿਤਪਾਲ ਸਿੰਘ ਦੇ?
ਮੈਨੂੰ ਹੁਣੇ ਹੀ ਰੀਸੈਂਟਲੀ ਹੁਣੇ ਹੀ ਪਤਾ ਲੱਗਾ ਕਿ ਕਿਸੇ ਦਾ ਫੋਨ ਆਇਆ ਸੀਗਾ ਕਿ ਇੱਕ ਗੱਲ ਹੋਈ ਰਾਤੀ, ਤੇ ਅਸੀਂ ਵੀ 11-12 ਵਜੇ ਇੱਥੇ ਘਰ ਪਹੁੰਚੇ ਹਾਂ। ਉਦੋਂ ਤੱਕ ਤੇ ਸਾਨੂੰ ਨਹੀਂ ਕੋਈ ਜਾਣਕਾਰੀ ਨਹੀਂ ਸੀ, ਲੇਕਿਨ ਸਵੇਰੇ ਸਵੇਰੇ ਤੁਹਾਡੇ ਪੱਤਰਕਾਰਾਂ ਦੇ ਥਰੂ ਪਤਾ ਲੱਗਾ ਕਿ ਇਹ UAPA ਲਾ ਦਿੱਤਾ ਗਿਆ। ਤੇ ਮੇਰੇ ਖਿਆਲ ਹੈ ਕਿ ਸਾਨੂੰ ਪਹਿਲਾਂ ਵੀ ਮਹਿਸੂਸ ਹੋ ਰਿਹਾ ਸੀ ਕਿ ਜੋ ਅਸੀਂ ਮਾਘੀ ਮੇਲੇ ਤੇ ਇੱਕ ਨਵੀਂ ਪਾਰਟੀ ਦਾ ਗਠਨ ਕਰਨ ਜਾ ਰਹੇ ਹਾਂ, ਤੇ ਉਹ ਤੋਂ ਬਹੁਤ ਲੋਕਾਂ ਨੂੰ ਤਕਲੀਫ ਸੀਗੀ, ਤੇ ਇਹ ਚੀਜ਼ਾਂ ਸ਼ਾਇਦ ਇਹੋ ਜਿਹੀਆਂ ਚੀਜ਼ਾਂ ਹੋਰ ਹੱਥਕੰਡੇ ਅਪਣਾਏ ਜਾ ਸਕਦੇ ਆ। ਤੇ ਮੇਰੇ ਖਿਆਲ ਉਹ ਸਾਡੀ ਜਿਹੜੀ ਆ ਜੋ ਸਾਡਾ ਅੰਦੇਸ਼ਾ ਸੀ ਉਹ ਪੂਰਾ ਸੱਚ ਹੋ ਰਿਹਾ ਕਿ ਆਉਣ ਵਾਲੇ ਸਮੇਂ 'ਚ ਸ਼ਾਇਦ ਹੋਰ ਵੀ ਕੋਈ ਇਹੋ ਜਿਹੇ ਹਮਲੇ ਕੀਤੇ ਜਾ ਸਕਦੇ ਆ ਕਿ ਜਿਹੜਾ ਉਹਨਾਂ ਨੂੰ ਬਦਨਾਮ ਕਰਨ ਦੀ ਜਾਂ ਉਹਨਾਂ ਨੂੰ ਲੋਕਾਂ ਦੇ ਵਿੱਚ ਉਹਦਾ ਜਿਹੜਾ ਇਮੇਜ ਆ ਜਿਹੜਾ ਉਹ ਗਲਤ, ਕਿ ਸਰਕਾਰ ਡਰੀ ਹੋਈ ਹੈ ਕਿ ਇੱਕ ਲੋਕ ਉਹ ਸਮਰਥਨ ਉਹਦੇ ਨਾਲ ਆ, ਤੇ ਲੋਕਾਂ ਨੇ ਇੱਕ ਮਤਲਬ ਉਹਨਾਂ ਨੂੰ ਜਿਤਾ ਕੇ ਵੀ ਦਿਖਾ ਦਿੱਤਾ, ਤੇ ਕੁਛ ਧਿਰਾਂ ਆਪਣੀਆਂ ਨੂੰ ਵੀ ਪਤਾ ਨਹੀਂ ਕਿ ਇੰਨਾ ਡਰ ਖੌਫ ਪਿਆ ਹੋਇਆ ਕਿ ਉਹ ਸਰਕਾਰ ਦੀ ਹਾਂ 'ਚ ਹਾਂ ਮਿਲਾਈ ਜਾ ਰਹੀਆਂ ਕਿ ਠੀਕ ਹੈ, ਕਿ ਇਹ ਨਹੀਂ ਕਿ ਆਉਣ ਵਾਲੇ ਸਮੇਂ 'ਚ ਇਹਦਾ ਜਿਹੜਾ ਖਮਿਆਜਾ ਵਾ ਸਾਡੇ ਸਾਰੇ ਪੰਜਾਬ ਵਾਸੀਆਂ ਪਹਿਲਾਂ ਵੀ ਬੜਾ ਭੁਗਤਿਆ, ਕਿ ਇਹ ਜੋ ਪਹਿਲਾਂ ਵੀ ਸਾਡੇ ਲੋਕਾਂ ਨੇ ਖਾੜਕੂਵਾਦ ਦੇ ਟਾਈਮ ਤੇ ਬਹੁਤ NSA ਕੀ ਹੋਰ ਕਈ ਜੋ ਆਪਾਂ ਇਹੋ ਜਿਹੇ ਕੇਸਾਂ 'ਚ ਬਹੁਤ ਵੱਡੇ ਵੱਡੀਆਂ ਮੁਸ਼ਕਲ ਤੇ, ਪਰ ਮੇਰਾ ਖਿਆਲ ਹੈ ਕਿ ਇਹ ਚੀਜ਼ ਨੂੰ ਸਾਰੇ ਜੋ ਮਨੁੱਖੀ ਅਧਿਕਾਰਾਂ ਦਾ ਸਨਮਾਨ ਕਰਨ ਵਾਲੇ ਲੋਕ ਆ, ਉਹਨਾਂ ਸਾਰਿਆਂ ਨੂੰ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਕਿ ਇਹ ਆਉਣ ਵਾਲੇ ਸਮੇਂ ਲਈ ਇੱਕ ਗਲਤ ਪਿਰਤ ਪੈ ਰਹੀ ਆ, ਤੇ ਉਹਨੂੰ ਸਾਰਿਆਂ ਨੂੰ ਰਲ ਕੇ ਰੋਕਣ ਦੀ ਲੋੜ ਆ। ਬਾਕੀ ਚਲੋ ਅਸੀਂ ਆਪਣਾ ਕੰਮ ਕਰਦੇ ਜਾਵਾਂਗੇ। ਠੀਕ ਹੈ, ਸਰਕਾਰ ਜੋ ਵੀ ਇਹ ਧੱਕੇਸ਼ਾਹੀ ਕਰ ਰਹੀ ਆ, ਉਹਨੂੰ ਅਸੀਂ ਤੇ ਰੋਕ ਨਹੀਂ ਸਕਦੇ। ਅਸੀਂ ਤੇ ਲੋਕਾਂ ਦੀ ਰਾਏ ਨਾਲ ਹੀ ਇਹ ਅੱਗੇ ਵਧ ਰਹੇ ਹਾਂ। ਅਸੀਂ ਕੋਈ ਇਹ ਚੀਜ਼ ਹੈ ਕਿ ਸਾਡਾ ਕੋਈ ਆਪਣਾ ਪਰਸਨਲ ਇਹਦੇ 'ਚ ਕੋਈ ਬੈਨੀਫਿਟ ਨਹੀਂ ਗਾ, ਤੇ ਅਸੀਂ ਇਸ ਕਰਕੇ ਸਰਕਾਰ ਵੀ ਡਰੀ ਹੋਈ ਹੈ, ਤੇ ਮੇਰੇ ਖਿਆਲ ਕਿ ਸਾਡੇ ਵਿਰੋਧੀ ਵੀ ਜਿਹੜੇ ਆ ਨਾ, ਉਹ ਵੀ ਡਰੇ ਹੋਏ ਆ ਕਿ ਸ਼ਾਇਦ ਇਹ ਇੱਦਾਂ ਕਰਕੇ ਅਸੀਂ ਇਹਨਾਂ ਨੂੰ ਘਰ ਬਿਠਾ ਦਾਂਗੇ। ਪਰ ਅਸੀਂ ਆਪਣੇ ਚਾਲੇ ਚੱਲਦੇ ਰਵਾਂਗੇ, ਕਿਉਂਕਿ ਇਹ ਗੁਰੂ ਮਹਾਰਾਜ ਨੇ ਸਾਨੂੰ ਹੱਕ ਸੱਚ ਲਈ ਲੜਨਾ ਸਿਖਾਇਆ ਤੇ ਅਸੀਂ ਲੜਦੇ ਰਵਾਂਗੇ।
ਕੋਈ ਹੁਣ ਤੱਕ ਲੀਗਲ ਟੀਮ ਨਾਲ ਵੀ ਗੱਲਬਾਤ ਹੋਈ ਤੁਹਾਡੀ?
ਨਹੀਂ, ਅਜੇ ਮੈਂ ਤੇ ਫਸਟ ਟਾਈਮ ਤੁਹਾਡੇ ਕੋਲ ਹੀ ਸੁਣਿਆ, ਤੇ ਉਹਦਾ ਤੁਸੀਂ ਸਾਨੂੰ ਮਿਲਿਆ, ਜੇ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ। ਇਹ ਮੇਰੇ ਖਿਆਲ ਹੈ ਕਿ ਸਾਨੂੰ ਇਹੋ ਹੀ ਖਦਸ਼ਾ ਹੈ ਕਿ ਸਾਨੂੰ ਪਾਰਟੀ ਬਣਾਉਣ ਤੋਂ ਜੋ ਲੋਕ ਰਾਏ ਦੇ ਸਾਡੇ ਨਾਲ ਜੁੜ ਰਹੇ ਬਹੁਤ ਵੱਡੀ ਤਾਦਾਦ 'ਚ ਲੋਕ, ਉਹਨਾਂ ਤੋਂ ਇਹ ਘਬਰਾ ਕੇ ਸਾਰਾ ਕੁਝ ਇਹ ਕੀਤਾ ਜਾ ਰਿਹਾ।